ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਵਾਗਤ ਹੈ ਜੀ ਤੁਹਾਡਾ NADAR VLOG channel ਤੇ, ਤੁਹਾਡਾ ਆਪਣਾ ਚੈਨਲ ਹੈ ਜੀ। ਸੋ ਅੱਜ ਦੀ ਵੀਡੀਓ ਜਿਹੜੀ ਹੈਗੀ ਆ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੈ, ਜੋ ਡਰੋਨ ਸ਼ੋ ਸ੍ਰੀ ਅਨੰਦਪੁਰ ਸਾਹਿਬ ਹੋਇਆ। ਤੁਸੀਂ ਵੇਖ ਰਹੇ ਹੋ, ਵੇਖ ਸਕਦੇ ਹੋ ਵੀ ਡਰੋਨਸ ਉੱਪਰ ਆ ਰਹੇ ਆ ਤੇ ਡਰੋਨਸ ਦੇ ਨਾਲ ਸਾਰਾ ਪ੍ਰੋਜੈਕਟ ਜਿਹੜਾ ਸੀ ਉਹ ਸੈੱਟ ਕੀਤਾ ਗਿਆ ਤੇ ਡਰੋਨਸ ਦੇ ਨਾਲ ਹੀ ਸਾਰਾ ਸ਼ਹੀਦਾਂ ਸਿੰਘਾਂ ਦੀ ਸ਼ਹੀਦੀ ਹੁੰਦੀ ਵਿਖਾਈ ਗਈ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵਿਖਾਈ ਗਈ। ਸੋ ਤੁਸੀਂ ਹੁਣ ਵੇਖ ਸਕਦੇ ਹੋ ਕਿ ਡਰੋਨ ਦੀ ਮਦਦ ਦੇ ਨਾਲ ਸਾਰਾ ਪਸਾਰਾ ਕੀਤਾ ਜਾ ਰਿਹਾ ਹੈ। ਡਰੋਨ ਦੀ ਮਦਦ ਦੇ ਨਾਲ ਹੀ ਹੁਣ ਡਰੋਨ ਦੀ ਮਦਦ ਦੇ ਨਾਲ ਇੱਥੇ ਲਿਖਿਆ ਜਾਵੇਗਾ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਮਹਾਰਾਜ। ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਬਣਾਇਆ ਗਿਆ ਡਰੋਨਸ ਨਾਲ। ਤੁਸੀਂ ਵੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੁੰਦਰ ਲੱਗ ਰਿਹਾ ਹੈ।
ਹੁਣ ਸੰਗਤ ਜੀ ਵੇਖੋ, ਜਦੋਂ ਕਸ਼ਮੀਰੀ ਪੰਡਤਾਂ ਨੇ ਗੁਰੂ ਤੇਗ ਬਹਾਦਰ ਜੀ ਅੱਗੇ ਅਰਦਾਸ ਕੀਤੀ ਕਿ ਸਾਨੂੰ ਬਚਾਓ, ਸਾਡਾ ਧਰਮ ਬਚਾਓ, ਉਹ ਦ੍ਰਿਸ਼ ਵਿਖਾਇਆ ਜਾ ਰਿਹਾ ਹੈ। ਕਸ਼ਮੀਰੀ ਪੰਡਤ ਫਰਿਆਦ ਕਰ ਰਹੇ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ, ਤੇ ਫਿਰ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੀ ਮਦਦ ਕੀਤੀ, ਕੁੱਲ ਜਹਾਨ ਜਾਣਦਾ ਹੈ। ਸੰਗਤ ਜੀ, ਪਿੱਛੇ ਜਿਹੇ ਮੈਂ ਕਸ਼ਮੀਰ ਗਿਆ ਸੀ ਤੇ ਮੈਂ ਉੱਥੇ ਇੱਕ ਸਿੱਖ ਵੀਰ ਨੂੰ ਪੁੱਛਿਆ ਵੀ ਮਤਲਬ ਤੁਸੀਂ ਇੱਥੇ ਸ਼ਿਫਟ ਹੋਏ ਜਾਂ ਕਿੱਦਾਂ, ਤੇ ਉਹਨਾਂ ਨੇ ਮੈਨੂੰ ਦੱਸਿਆ ਸੀ ਬਈ ਇਹ ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਦੇ ਨਾਲ ਹੀ ਇੱਥੇ ਸਿੰਘ ਸਜੇ ਸੀ, ਜਿਹੜੇ ਹਿੰਦੂ ਸਿੰਘ ਸੀ ਵੀਰ, ਉਹ ਸਿੱਖ ਬਣੇ ਸੀ। ਤਾਂ ਕਰਕੇ ਕਸ਼ਮੀਰ, ਜੰਮੂ ਕਸ਼ਮੀਰ ਜਿਹੜਾ J&K ਕਹਿ ਦਿੰਦੇ ਆ, ਉੱਥੇ ਸਿੱਖ ਵੀਰ ਨੇ। ਦਿੱਲੀ ਦਾ ਚਾਂਦਨੀ ਚੌਂਕ ਗਵਾਹ ਏ ਸਾਰੀਆਂ ਸ਼ਹਾਦਤਾਂ ਦਾ, ਕੁਰਬਾਨੀਆਂ ਦਾ। ਗੁਰੂ ਤੇਗ ਬਹਾਦਰ ਜੀ ਦੇ ਨਾਲ ਪੰਜ ਸਿੰਘ ਦਿੱਲੀ ਗਏ ਤੇ ਪਹਿਲੇ ਸਿੰਘ ਭਾਈ ਮਤੀ ਦਾਸ ਜੀ ਦੀ ਸ਼ਹਾਦਤ ਕੀਤੀ ਗਈ। ਲੱਕੜ ਦੇ ਫੱਟਿਆਂ ਵਿੱਚ ਉਹਨਾਂ ਨੂੰ ਚੰਗੀ ਤਰ੍ਹਾਂ ਪੀੜ ਕੇ ਤੇ ਉਹਨਾਂ ਦੇ ਸੀਸ ਤੇ ਆਰਾ ਚਲਾਇਆ ਤੇ ਆਰਾ ਚੱਲਦਾ ਗਿਆ ਤੇ ਭਾਈ ਮਤੀ ਦਾਸ ਜੀ ਆਪਣਾ ਜਪੁਜੀ ਸਾਹਿਬ ਦਾ ਪਾਠ ਪੜ੍ਹਦੇ ਰਹੇ ਤੇ ਮੁੱਖ ਉਹਨਾਂ ਦਾ ਗੁਰੂ ਤੇਗ ਬਹਾਦਰ ਜੀ ਵੱਲ ਨੂੰ ਸੀ। ਇਹ ਉਹਨਾਂ ਦੀ ਅਖੀਰੀ ਦਿਲੀ ਤਮੰਨਾ ਸੀ, ਇੱਛਾ ਸੀ ਕਿ ਸ਼ਹਾਦਤ ਸਮੇਂ ਗੁਰੂ ਤੇਗ ਬਹਾਦਰ ਜੀ ਵੱਲ ਮੁੱਖ ਹੋਵੇ ਮੇਰਾ, ਭਾਈ ਮਤੀ ਦਾਸ ਜੀ ਨੇ ਕਿਹਾ। ਤੇ ਫਿਰ ਭਾਈ ਮਤੀ ਦਾਸ ਜੀ ਦੀ ਸ਼ਹਾਦਤ ਤੋਂ ਬਾਅਦ ਜ਼ੁਲਮਾਂ ਨੇ ਪਾਣੀ ਉਬਾਲਣਾ ਸ਼ੁਰੂ ਕਰ ਦਿੱਤਾ ਦੇਗ ਵਿੱਚ, ਤੇ ਫਿਰ ਭਾਈ ਦਿਆਲਾ ਜੀ ਦੀ ਸ਼ਹੀਦੀ ਹੋਈ। ਉਹ ਸਾਰਾ ਮੰਜ਼ਰ ਜਿਹੜਾ ਸੀ ਡਰੋਨਸ ਰਾਹੀਂ ਤੁਸੀਂ ਵੇਖ ਸਕਦੇ ਹੋ। ਪਾਣੀ ਉਬਲਦਾ ਗਿਆ, ਮਾਸ ਤੇ ਛਾਲੇ ਪੈਂਦੇ ਗਏ ਤੇ ਹੱਡੀਆਂ ਨਾਲੋਂ ਵੱਖ ਹੁੰਦਾ ਗਿਆ। ਇਸ ਤਰ੍ਹਾਂ ਭਾਈ ਦਿਆਲਾ ਜੀ ਦੀ ਸ਼ਹੀਦੀ ਹੋਈ ਤੇ ਇਸ ਤੋਂ ਬਾਅਦ ਫਿਰ ਭਾਈ ਸਤੀ ਦਾਸ ਜੀ ਦੀ ਸ਼ਹੀਦੀ ਹੋਈ, ਜੋ ਕਿ ਉਹਨਾਂ ਨੂੰ ਰੂੰ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ।